ਪਿਆਰੇ ਦਰਸ਼ਕੋ, ਪੰਜਾਬੀ ਟ੍ਰਿਬਿਊਨ ਦੇ ਪ੍ਰੋਗਰਾਮ ਵੇਲੇ ਦੀ ਗੱਲ ਦੇ ਵਿੱਚ ਮੈਂ ਹਰਕਮਲ ਕੰਗ ਲੈ ਕੇ ਹਾਜ਼ਰ ਹਾਂ। ਚਰਚਾ ਆਪਾਂ ਕਰਾਂਗੇ ਖੇਤੀ ਖਰਚੇ ਅਤੇ ਕਿਸਾਨ ਖੁਦਕੁਸ਼ੀਆਂ। ਦੋਸਤੋ, ਅੰਨਦਾਤਾ ਅੱਜ ਸੜਕਾਂ 'ਤੇ ਹੈ। ਸਾਰੇ ਪੰਜਾਬ ਵਿੱਚ ਹੀ ਨਹੀਂ, ਸਮੁੱਚੇ ਦੇਸ਼ ਦੇ ਵਿੱਚ ਨਵੇਂ ਕਿਸਾਨ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਦਾ ਰੋਹ ਸੱਤਵੇਂ ਅਸਮਾਨ 'ਤੇ ਹੈ ਅਤੇ ਸਾਰੇ ਦੇਸ਼ ਦਾ ਮਾਹੌਲ ਕਿਸਾਨ ਪੱਖੀ ਬਣਿਆ ਹੋਇਆ ਹੈ। ਅਤੇ ਇਸ ਦੌਰਾਨ ਹੀ ਜਿਹੜੀ ਮੁੱਖ ਗੱਲ ਹੈ, ਕਿਸਾਨਾਂ ਦੀ ਹਾਲਤ ਦੇਸ਼ ਦੇ ਵਿੱਚ, ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਇੰਨੀ ਤਰਸਯੋਗ ਹੋ ਗਈ ਹੈ ਕਿ ਕਿਸਾਨ ਖੁਦ ਖੁਦਕੁਸ਼ੀਆਂ ਦੇ ਰਾਹ ਪੈ ਚੁੱਕਿਆ ਹੈ। ਪੰਜਾਬ ਦੇ ਵਿੱਚ ਰੋਜ਼ਾਨਾ ਦੋ ਤੋਂ ਚਾਰ ਅਜਿਹੀਆਂ ਖਬਰਾਂ ਆਉਂਦੀਆਂ ਹਨ ਕਿ ਕਿਸਾਨ ਮੌਤ ਨੂੰ ਮ ਆਪਣੇ ਗਲੇ ਲਾਉਂਦੇ ਹਨ। ਅਤੇ ਇਸ ਦਰਦਨਾਕ ਪਹਿਲੂ ਦੇ ਪਿੱਛੇ ਜੋ ਕਾਰਨ ਹੈ ਉਹ ਆਪਾਂ ਵਿਚਾਰਾਂਗੇ। ਅਤੇ ਉੱਤਮ ਖੇਤੀ, ਮੱਧਮ ਵਪਾਰ, ਭੀਖ ਚਾਕਰੀ, ਨਖਿੱਧ ਚਾਕਰੀ ਭੀਖ ਗੁਆਰ, ਇਹ ਅਖਾਣ ਕਿਵੇਂ ਬਦਲ ਗਿਆ ਕਿ ਖੇਤੀ ਨਖਿੱਧ ਹੋ ਗਈ? ਅਸਲ ਦੇ ਵਿੱਚ ਦੇਸ਼ ਦੇ ਵਿੱਚ ਖੇਤੀਬਾੜੀ ਦਾ ਪੂੰਜੀਪਤੀ ਮਾਡਲ ਨੂੰ ਇਸ ਕਿਸਾਨ ਦੀ ਹੋਣੀ ਦੇ ਲਈ ਦੋਸ਼ੀ ਮੰਨਿਆ ਜਾਂਦਾ। ਸਰਕਾਰ ਦੀਆਂ ਨੀਤੀਆਂ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਲੀਆਂ ਨੇ ਅਤੇ ਸਰਕਾਰ ਕਿਸਾਨਾਂ ਨੂੰ ਰੱਬ ਆਸਰੇ ਛੱਡ ਰਹੀ ਹੈ। ਐਮ ਐਸ ਪੀ ਖਤਮ ਕੀਤੀ ਜਾ ਰਹੀ ਹੈ ਅਤੇ ਜਿਹੜੀ ਖੇਤੀ ਬਹੁਤ ਹੀ ਘੱਟ ਖਰਚੇ ਨਾਲ ਹੁੰਦੀ ਸੀ, ਉਹਦੇ ਵਿੱਚ ਇੰਨਾ ਜ਼ਿਆਦਾ ਮਸ਼ੀਨੀਕਰਨ ਉਸਦਾ ਕਰ ਦਿੱਤਾ ਗਿਆ ਹੈ ਕਿ ਕਿਸਾਨ ਨੂੰ ਲੋਹਾ ਖਰੀਦਣ ਤੋਂ ਹੀ ਵਿਹਲ ਨਹੀਂ ਮਿਲਦੀ। ਪੁਰਾਤਨ ਸਮਿਆਂ ਦੇ ਵਿੱਚ ਖੇਤੀ ਸੀ ਬਲਦਾਂ ਦੇ ਨਾਲ ਅਤੇ ਸਾਰਾ ਸਮਾਜ ਆਤਮ ਨਿਰਭਰ ਸੀ ਅਤੇ ਕਿਸਾਨ ਸਾਰਾ ਕੰਮ ਹੱਥੀਂ ਕਰਦੇ ਸੀ, ਪਰ ਮਸ਼ੀਨੀਕਰਨ ਦੇ ਨਾਲ ਇਹ ਕੰਮ ਕਿਰਤ ਦੇ ਨਾਲੋਂ ਮਸ਼ੀਨਾਂ ਦੇ ਉੱਤੇ ਜ਼ਿਆਦਾ ਨਿਰਭਰ ਹੋ ਗਿਆ ਅਤੇ ਨਿੱਤ ਨਵੀਆਂ ਮਸ਼ੀਨਾਂ ਆਉਣ ਦੇ ਨਾਲ ਕਿਸਾਨਾਂ ਨੂੰ ਉਹਨਾਂ ਦਾ ਬੋਝ ਕਰਜ਼ੇ ਦੇ ਰੂਪ ਦੇ ਵਿੱਚ ਉਠਾਉਣਾ ਪੈ ਰਿਹਾ ਹੈ। ਅਤੇ ਇੱਕ ਵਾਰੀ ਜਦੋਂ ਖੇਤੀ ਘਾਟੇ 'ਚ ਚਲੇ ਜਾਂਦੀ ਹੈ, ਫਿਰ ਕਿਸਾਨ ਦਾ ਉਸ ਕਰਜ਼ੇ ਦੇ ਮੱਕੜ ਜਾਲ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਅਤੇ ਇਸ ਦੌਰਾਨ ਉਹ ਆੜ੍ਹਤੀਆਂ, ਸ਼ਾਹੂਕਾਰਾਂ ਦੇ ਕਰਜ਼ੇ ਵਿੱਚ ਨਿੱਘਰਦਾ ਚਲੇ ਜਾਂਦਾ ਹੈ ਅਤੇ ਆਖਰ ਨੂੰ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਹਨ ਤਾਂ ਕਿਤੇ ਮਜਬੂਰੀ ਦੇ ਵਿੱਚ ਜਾ ਕੇ ਆਤਮਘਾਤੀ ਕਦਮ ਪੁੱਟਣ ਦੇ ਲਈ ਕਿਸਾਨ ਮਜਬੂਰ ਹੋ ਜਾਂਦਾ। ਜਦੋਂ ਦੇਸ਼ ਦੇ ਵਿੱਚ ਖੁਦਕੁਸ਼ੀਆਂ ਦੇ ਰੁਝਾਨ 'ਤੇ ਆਪਾਂ ਨਜ਼ਰ ਮਾਰਦੇ ਹਾਂ ਤਾਂ ਸਭ ਤੋਂ ਪਹਿਲਾਂ ਮਹਾਰਾਸ਼ਟਰ ਦਾ ਨਾਂ ਆਉਂਦਾ ਹੈ। ਮਹਾਰਾਸ਼ਟਰ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਦਾ ਅੰਕੜਾ ਬਹੁਤ ਹੀ ਜ਼ਿਆਦਾ ਹੈ ਅਤੇ ਇਹਨਾਂ ਦੇ ਵਿੱਚ ਭਾਰਤ ਦੇ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅਨੁਸਾਰ ਕਿਸਾਨ ਖੁਦਕੁਸ਼ੀਆਂ ਦੇ ਮਾਮਲੇ ਵਿੱਚ ਇੱਕ ਲੱਖ ਦੀ ਆਬਾਦੀ ਪਿੱਛੇ ਇੱਕ ਤੋਂ ਚਾਰ ਤੋਂ ਇੱਕ ਪੁਆਇੰਟ ਅੱਠ ਫੀਸਦੀ ਵਿਚਕਾਰ ਕਿਸਾਨ ਖੁਦਕੁਸ਼ੀਆਂ ਕਰਦੇ ਹਨ ਅਤੇ ਮੁਲਕ ਵਿੱਚ ਸਾਢੇ ਤਿੰਨ ਲੱਖ ਤੋਂ ਵੱਧ ਕਿਸਾਨ ਕਰਜ਼ੇ ਦੇ ਬੋਝ ਕਾਰਨ ਖੁਦਕੁਸ਼ੀਆਂ ਕਰ ਚੁੱਕੇ ਹਨ। ਕੇਂਦਰ ਸਰਕਾਰ ਦੇ ਅਦਾਰੇ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅੰਕੜਿਆਂ ਅਨੁਸਾਰ ਉੱਨੀ ਸੌ ਪਚਾਨਵੇਂ ਤੋਂ ਵੀਹ ਸੌ ਸੋਲਾਂ ਤੱਕ ਤਿੰਨ ਲੱਖ ਤੋਂ ਵੱਧ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਹਨ। ਹੁਣ ਇਸ ਅਦਾਰੇ ਨੇ ਭਾਵੇਂ ਖੁਦਕੁਸ਼ੀਆਂ ਦੇ ਅੰਕੜੇ ਦੇਣੇ ਬੰਦ ਕਰ ਦਿੱਤੇ ਹਨ, ਪਰ ਪੰਜਾਬ, ਜਿਸ ਨੂੰ ਦੇਸ਼ ਦੇ ਇੱਕ ਰੋਲ ਮਾਡਲ ਦੇ ਵਜੋਂ ਪ੍ਰਚਾਰਿਆ ਜਾਂਦਾ ਹੈ, ਇੱਥੇ ਸੰਨ ਦੋ ਹਜ਼ਾਰ ਤੋਂ ਲੈ ਕੇ ਵੀਹ ਸੌ ਪੰਦਰਾਂ ਤੱਕ ਸੋਲਾਂ ਸਾਲਾਂ ਦੌਰਾਨ ਸੋਲਾਂ ਹਜ਼ਾਰ ਤੋਂ ਵੱਧ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਹਨ ਅਤੇ ਇਹਨਾਂ ਦੇ ਵਿੱਚ ਖੇਤ ਮਜ਼ਦੂਰਾਂ ਦਾ ਵੀ ਅੰਕੜਾ ਸ਼ਾਮਲ ਹੈ। ਭਾਵੇਂ ਕਿ ਬਾਹਲੀ ਵੱਡੀ ਜਿਹੜੀ ਕਿਸਾਨੀ ਹੈ, ਕਰਜ਼ੇ ਉਹਦੇ ਲਏ ਹੋਏ ਹੈ, ਪਰ ਛੋਟੇ ਕਿਸਾਨੀ ਖੁਦਕੁਸ਼ੀਆਂ ਜ਼ਿਆਦਾ ਕਰ ਰਹੀ ਹੈ, ਜਾਂ ਇਸ ਨੂੰ ਇਹ ਕਿਹਾ ਜਾ ਸਕਦਾ ਕਿ ਉਹ ਵੀ ਸ਼ਾਹੂਕਾਰਾਂ ਦਾ, ਆੜ੍ਹਤੀਆਂ ਦਾ ਦਬਾਅ ਨਹੀਂ ਝੱਲ ਸਕਦੀ ਅਤੇ ਦਬਾਅ ਦੇ ਵਿੱਚ ਕਿਸਾਨ ਅਜਿਹਾ ਮਾਰੂ ਕਦਮ ਚੁੱਕਣ ਦੇ ਲਈ ਮਜਬੂਰ ਹੋ ਜਾਂਦਾ ਹੈ। ਅਤੇ ਅੱਜ ਜਦੋਂ ਖੇਤੀ ਖਰਚਿਆਂ ਦੀ ਗੱਲ ਕਰਦੇ ਹਾਂ, ਕਣਕ ਦੀ ਬਿਜਾਈ ਤੋਂ ਲੈ ਕੇ ਕਢਾਈ ਤੱਕ ਮਸ਼ੀਨੀਕਰਨ ਆ ਗਿਆ ਹੈ। ਪੁਰਾਣੇ ਸਮੇਂ ਦੇ ਵਿੱਚ ਕਿਸਾਨ ਕਣਕ ਆਪ ਬੀਜਦਾ ਸੀ ਅਤੇ ਫਿਰ ਉਦੋਂ ਬਾਅਦ ਵੱਢਦਾ ਆਪ ਸੀ, ਗਡਾਈ ਆਪ ਕਰਦਾ ਸੀ ਅਤੇ ਗਾਹੁੰਦਾ ਆਪ ਸੀ, ਕੱਢਦਾ ਆਪ ਸੀ। ਪਰ ਹੁਣ ਮਸ਼ੀਨਾਂ ਦੇ ਨਾਲ ਬੀਜੀ ਜਾਂਦੀ ਹੈ, ਸਪਰੇਆਂ ਕੀਤੀਆਂ ਜਾਂਦੀਆਂ ਅਤੇ ਕੰਬਾਈਨਾਂ ਦੇ ਨਾਲ ਵੱਢੀ ਜਾਂਦੀ ਹੈ ਅਤੇ ਇਸ ਤਰ੍ਹਾਂ ਜਿਹੜਾ ਫਸਲ ਦੇ ਉੱਤੇ ਇੰਨਾ ਜ਼ਿਆਦਾ ਖਰਚਾ ਆਉਣ ਲੱਗ ਗਿਆ ਕਿ ਉਹ ਕਿਸਾਨ ਦੇ ਕੁੱਲ ਮਿਲਾ ਕੇ ਉਸਨੂੰ ਬਚਦਾ ਕੁਛ ਨਹੀਂ। ਇਸ ਜਮਾਂ ਜਵਾਨੀ ਖਰਚ ਦੇ ਵਿੱਚ ਕਿਸਾਨ ਨਿਪੀੜਿਆ ਜਾ ਰਿਹਾ, ਪਰ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਦੀ ਬਾਂਹ ਫੜਨ ਦੀ ਬਜਾਏ ਕਿਸਾਨਾਂ ਨੂੰ ਮਤਲਬ ਇੱਕ ਤਰ੍ਹਾਂ ਕਿਸਾਨਾਂ ਨੂੰ ਛੱਡ ਰਹੀ ਹੈ ਅਤੇ ਕਿਸਾਨ ਨੂੰ ਇਹ ਰਸਤਾ ਨਹੀਂ ਲੱਭ ਰਿਹਾ। ਆਖਰਕਾਰ ਪਿਛਲੇ ਦਸ ਦਿਨਾਂ ਤੋਂ ਪੰਜਾਬ ਦੇ ਕਿਸਾਨ ਹੈ ਜਿਹੜੇ ਉਹ ਧਰਨੇ ਮੁਜ਼ਾਹਰਿਆਂ 'ਤੇ ਉਤਰੇ ਹੋਏ ਹਨ। ਪਰ ਜਦੋਂ ਖੁਦਕੁਸ਼ੀਆਂ ਦੀ ਇਹ ਜਿਹੜੀ ਖੇਤੀ ਹੈ, ਇਹ ਪੰਜਾਬ ਦੇ ਸਭ ਤੋਂ ਵੱਧ ਜਿਹੜੀ ਕਪਾਹ ਪੱਟੀ ਹੈ ਉਸ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਜਿਨ੍ਹਾਂ ਦੇ ਵਿੱਚ ਮਾਨਸਾ, ਬਠਿੰਡਾ, ਬਰਨਾਲਾ, ਮੋਗਾ ਅਤੇ ਮੁਕਤਸਰ ਇਹ ਜ਼ਿਲ੍ਹੇ ਆ ਜਾਂਦੇ ਹਨ। ਅਤੇ ਖੁਦਕੁਸ਼ੀਆਂ ਦੇ ਕਾਰਨਾਂ ਨੂੰ ਜਿੱਥੇ ਅਸੀਂ ਇੱਕ ਕਾਰਨ ਇਹ ਵੀ ਹੈ ਕਿ ਪੈਸਟੀਸਾਈਡਸ ਆ ਜਿਹੜੇ ਉਹਨਾਂ ਦਾ ਆਸਾਨੀ ਨਾਲ ਘਰਾਂ ਦੇ ਵਿੱਚ ਮੁਹੱਈਆ ਹੋਣਾ, ਅਤੇ ਜਦੋਂ ਕੋਈ ਕਿਸਾਨ ਕਿਸੇ ਮਜਬੂਰੀ 'ਚ ਫਸ ਜਾਂਦਾ ਤਾਂ ਉਹ ਪੈਸਟੀਸਾਈਡ ਪੀ ਜਾਂਦਾ। ਅਤੇ ਇਸ ਤੋਂ ਇਲਾਵਾ ਬੇਤਰਤੀਬਾ ਫਸਲਾਂ ਦੀ ਜਿਹੜੀ ਮੰਡੀਕਰਨ ਨਾ ਹੋਣਾ, ਇਹ ਵੀ ਕਿਸਾਨ ਨੂੰ ਅਤੇ ਜ਼ਿਆਦਾਤਰ ਜਿਹੜੇ ਜੀ ਐਮ ਸੀਡ ਹੈ ਉਹਨਾਂ ਨੂੰ ਵੀ ਕਿਸਾਨ ਖੁਦਕੁਸ਼ੀਆਂ ਦਾ ਇੱਕ ਕਾਰਨ ਮੰਨਿਆ ਜਾਂਦਾ, ਕਿਉਂਕਿ ਉਹ ਬਹੁਤ ਮਹਿੰਗੇ ਹੋਣ ਦੇ ਨਾਲ ਨਾਲ ਉਹਨਾਂ 'ਤੇ ਕਾਸ਼ਤ ਕਰਨ 'ਤੇ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਅਤੇ ਕਿਸਾਨ ਪਹਿਲਾਂ ਹੀ ਕਰਜ਼ੇ 'ਤੇ ਲੈ ਕੇ ਉਹ ਬੀਜ ਬੀਜਦਾ ਅਤੇ ਕਈ ਵਾਰੀ ਉਹ ਆਸ ਦੇ ਮੁਤਾਬਕ ਝਾੜ ਨਹੀਂ ਦਿੰਦੇ ਅਤੇ ਕਿਸਾਨ ਦੇ ਹੱਥ ਖਾਲੀ ਰਹਿ ਜਾਂਦੇ ਹਨ। ਅਤੇ ਇਸ ਤਰ੍ਹਾਂ ਕਿਸਾਨ ਇਸ ਮਾਰੂ ਕਦਮ ਦੇ ਪੁੱਟਣ ਦੇ ਵੱਲ ਧੱਕਿਆ ਜਾਂਦਾ ਹੈ। ਅਤੇ ਅਜੇ ਵੀ ਬਹੁਤ ਸਾਰੀਆਂ ਖੋਜਾਂ ਜਿਹੜੀਆਂ ਉਹ ਇਸ 'ਤੇ ਹੋ ਰਹੀਆਂ ਹਨ। ਭਾਵੇਂ ਕਿ ਪੰਜਾਬ ਯੂਨੀਵਰਸਿਟੀ ਨੇ ਖੇਤੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਕਿਸਾਨਾਂ ਨੂੰ ਆਧੁਨਿਕ ਤਕਨੀਕਾਂ ਦੇ ਨਾਲ ਖੇਤੀ ਕਰਨੀ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਅਗਵਾਈ ਕਰੀ ਹੈ, ਪਰ ਸਮੇਂ ਦੀ ਮੰਗ ਹੈ ਕਿ ਜੇ ਪੰਜਾਬ ਦੇ ਵਿੱਚ ਕਿਸਾਨੀ ਨੂੰ ਬਚਾਉਣਾ ਹੈ ਤਾਂ ਕਿਸਾਨਾਂ ਨੂੰ ਤਕਨੀਕੀ ਤੌਰ 'ਤੇ ਹੋਰ ਵਧੇਰੇ ਮਜ਼ਬੂਤ ਕਰਨ ਦੀ ਲੋੜ ਹੈ ਅਤੇ ਉਹ ਆਪਣੇ ਕਿੱਤੇ ਨੂੰ ਕਿੱਤੇ ਵਿੱਚ ਲੱਗੇ ਰਹਿਣ ਅਤੇ ਇਸ ਦੇ ਨਾਲ ਹੀ ਜਿਹੜਾ ਦੇਸ਼ ਦਾ ਅੰਨਦਾਤਾ ਕਹਾਉਂਦਾ ਉਹ ਅੰਨਦਾਤਾ ਕਾਇਮ ਰਹੇ। ਜੇ ਉਹ ਅੰਨਦਾਤਾ ਕਾਇਮ ਰਹੂਗਾ ਤਾਂ ਉਸ ਦੇ ਨਾਲ ਜੁੜੇ ਹੋਏ ਜਿਹੜੇ ਬਾਕੀ ਸਮਾਜ ਹੈ ਤਾਂ ਇੱਥੋਂ ਦੀ ਅਰਥ ਵਿਵਸਥਾ ਪੱਕੇ ਪੈਰੀਂ ਹੋਵੇਗੀ। ਕਿਸਾਨ ਖੁਦਕੁਸ਼ੀਆਂ ਬਾਰੇ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਤਰਸਯੋਗ ਹੈ। ਕੁੱਲ ਖੁਦਕੁਸ਼ੀਆਂ 'ਚੋਂ ਛੋਟੇ ਕਿਸਾਨਾਂ ਦੀ ਗਿਣਤੀ ਕ੍ਰਮਵਾਰ ਪੰਤਾਲੀ ਫੀਸਦੀ ਤੋਂ ਤੀਹ ਫੀਸਦੀ ਦੇ ਵਿਚਕਾਰ ਬਣਦੀ ਹੈ। ਇਸ ਤਰ੍ਹਾਂ ਸੰਗਰੂਰ ਵਿੱਚ ਛੱਤੀ ਸੌ ਅਠਾਰਾਂ ਕਿਸਾਨਾਂ ਨੇ, ਮਾਨਸਾ 'ਚ ਤੇਤੀ ਸੌ ਅਠਾਸੀ ਕਿਸਾਨਾਂ ਨੇ, ਬਠਿੰਡਾ 'ਚ ਤੀਹ ਸੌ ਚੁਰਾਨਵੇਂ, ਬਰਨਾਲੇ 'ਚ ਸਤਾਰਾਂ ਸੌ ਛੇ, ਮੋਗੇ 'ਚ ਚੌਦਾਂ ਸੌ ਤੇਈ ਅਤੇ ਲੁਧਿਆਣੇ ਵਿੱਚ ਬਾਰਾਂ ਸੌ ਅਠੱਤੀ ਕਿਸਾਨਾਂ ਨੇ ਖੁਦਕੁਸ਼ੀ ਕਰਨ ਦਾ ਇਹ ਸਿਖਰਲਾ ਕਦਮ ਪਿਛਲੇ ਸਮੇਂ ਦੇ ਵਿੱਚ ਪੁੱਟਿਆ ਹੈ।
ਅਤੇ ਮੇਨ ਤੌਰ 'ਤੇ ਜਦੋਂ ਅਸੀਂ ਖੁਦਕੁਸ਼ੀਆਂ ਨੂੰ, ਭਾਵੇਂ ਕਿ ਬਾਕੀ ਦਾ ਸਮਾਜ ਇਹ ਕਹਿ ਲੈਂਦਾ ਕਿ ਵੀ ਕਿਸਾਨ ਦੇ ਕੋਲ ਤਾਂ ਜ਼ਮੀਨ ਵੀ ਹੈ, ਵੀ ਉਹ ਕਿਉਂ ਇਸ ਪਾਸੇ ਝੁਕਦਾ ਹੈ, ਪਰ ਕਿਸਾਨ ਦੇ ਉੱਤੇ ਇੰਨਾ ਜ਼ਿਆਦਾ ਦਬਾਅ ਏ ਸਮਾਜਿਕ ਰੁਤਬੇ ਦੇ ਕਾਰਨ, ਇੱਕ ਉਹ ਆਪਣੇ ਜਿਹੜੇ ਦੇਣ ਲੈਣ ਹੈ ਉਹਨਾਂ ਨੂੰ ਪਰਦੇ ਵਿੱਚ ਰੱਖਦਾ। ਉਹ ਚਾਹੁੰਦਾ ਕਿ ਉਹ ਸਮਾਜ ਦੀ ਅਗਵਾਈ ਕਰਦਾ ਰਹੇ, ਪਰ ਜਦੋਂ ਬੇਵਸੀ ਹੋ ਜਾਂਦੀ ਹੈ ਫਿਰ ਆਮ ਤੌਰ 'ਤੇ ਕਿਸਾਨਾਂ ਦੇ ਉੱਤੇ ਇਹ ਦੋਸ਼ ਲੱਗਦਾ ਕਿ ਉਹ ਆਪਣੇ ਧਾਰਮਿਕ ਅਤੇ ਸਮਾਜਿਕ ਕਾਰਜਾਂ 'ਤੇ, ਵਿਆਹ ਸ਼ਾਦੀਆਂ 'ਤੇ ਜ਼ਿਆਦਾ ਖਰਚਾ ਕਰਦੇ ਹਨ। ਪਰ ਇਹ ਜਿਹੜਾ ਤੱਥ ਹੈ ਇਹ ਸਰਵਿਆਂ ਦੇ ਵਿੱਚ ਝੁਠਲਾਇਆ ਜਾ ਚੁੱਕਿਆ ਅਤੇ ਕਿਸਾਨ ਆਪਣੇ ਕੁੱਲ ਖਰਚੇ ਦਾ ਢਾਈ ਫੀਸਦੀ ਤੱਕ ਹੀ ਇਹਨਾਂ 'ਤੇ, ਆਪਣੇ ਸਮਾਜਿਕ ਸਰੋਕਾਰਾਂ 'ਤੇ ਖਰਚੇ ਕਰਦਾ। ਅਤੇ ਇਸ ਤੋਂ ਇਲਾਵਾ ਕਿਸਾਨ ਦਾ ਜਿਹੜਾ ਰੋਜ਼ਾਨਾ ਦੇ ਖਰਚੇ ਹੈ ਉਹ ਕੁੱਲ ਖਰਚੇ ਦਾ ਚੁਰੰਜਾ ਫੀਸਦੀ ਦੇ ਕਰੀਬ ਬਣਦੇ ਆ, ਜਿਹੜੇ ਉਹਨੂੰ ਕਰਨ ਦੇ ਲਈ ਉਹਦੀ ਲੋੜ ਹੈ। ਅਤੇ ਸਿੱਖਿਆ ਵਰਗੇ ਜਿਹੜੇ ਅਹਿਮ ਖਰਚੇ ਆ ਜਿਹਨਾਂ ਤੋਂ ਪਿੱਛੇ ਨਹੀਂ ਹਟਿਆ ਜਾ ਸਕਦਾ, ਉਹ ਵੀ ਗਿਆਰਾਂ ਬਾਰਾਂ ਫੀਸਦੀ ਦੇ ਵਿਚਕਾਰ ਬਣਦੇ ਹਨ। ਫਿਰ ਜਦੋਂ ਇੰਨੀ ਸਖਤ ਘਾਲਣਾ ਕਰਨ ਦੇ ਬਾਵਜੂਦ ਕਿਸਾਨ ਨੂੰ ਜਦੋਂ ਕੋਈ ਮਤਲਬ ਇਹ ਮੁਨਾਫੇ ਦੀ ਖੇਤੀ ਨਹੀਂ ਰਹਿੰਦੀ, ਫਿਰ ਇਹ ਬਹੁਤ ਹੀ ਬੇਵਸੀ ਅਤੇ ਦੁਖਦਾਈ ਪਹਿਲੂ ਹੋ ਨਿਬੜਦਾ ਕਿ ਅਸੀਂ ਇੱਧਰ ਨੂੰ ਮਤਲਬ ਕਿਵੇਂ ਕਿਸਾਨ ਨੂੰ ਖੁਦਕੁਸ਼ੀਆਂ ਤੋਂ ਮੋੜਿਆ ਜਾਵੇ। ਸਮੇਂ ਸਮੇਂ ਸਰਕਾਰਾਂ ਨੇ ਬਹੁਤ ਜ਼ਿਆਦਾ ਕਮਿਸ਼ਨ ਬਿਠਾਏ ਅਤੇ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਿਆਂਦੀ, ਪਰ ਉਸ ਨੂੰ ਲਾਗੂ ਨਹੀਂ ਕਰਿਆ। ਕਿਸਾਨਾਂ ਨੇ ਉਸ ਦੇ ਲਾਗੂ ਕਰਨ ਲਈ ਬਹੁਤ ਵੱਡਾ ਅੰਦੋਲਨ ਚਲਾਇਆ। ਅੱਜ ਵੀ ਕਿਸਾਨਾਂ ਦੀ ਇਹ ਮੰਗ ਹੈ ਕਿ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹ ਲਾਗੂ ਕਰੀ ਜਾਵੇ। ਹੁਣ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਕਿਸਾਨਾਂ ਨੂੰ ਆਪਣੀਆਂ ਮੰਗਾਂ ਦੇ ਵਿੱਚ ਜਿਹੜੀਆਂ ਸਬਸਿਡੀਆਂ ਉਹ ਕਿਸਾਨਾਂ ਨੂੰ ਸਿੱਧੀਆਂ ਮਿਲਣੀਆਂ ਚਾਹੀਦੀਆਂ। ਸਬਸਿਡੀਆਂ ਜ਼ਿਆਦਾਤਰ ਖੇਤੀਬਾੜੀ ਦੇ ਸੰਦ ਬਣਾਉਣ ਵਾਲੇ ਉਦਯੋਗਪਤੀ, ਬੀਜ ਕੰਪਨੀਆਂ ਅਤੇ ਹੋਰ ਇਹ ਲੈ ਜਾਂਦੇ ਹਨ, ਪਰ ਜਿਹੜਾ ਆਮ ਕਿਸਾਨ ਹੈ, ਛੋਟਾ ਕਿਸਾਨ, ਉਹਨੂੰ ਖੇਤੀ ਸਬਸਿਡੀਆਂ ਦਾ ਇੱਥੇ ਕੋਈ ਲਾਹਾ ਨਹੀਂ ਮਿਲਦਾ। ਇਸੇ ਤਰ੍ਹਾਂ ਹੀ ਕਿਸਾਨਾਂ ਨੂੰ ਕਰਜ਼ੇ ਲੈਣ ਦੇ ਵਿੱਚ ਵੀ ਛੋਟੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਰਿਸ਼ਵਤਖੋਰੀ ਦਾ ਸਾਹਮਣਾ ਕਰਨਾ ਪੈਂਦਾ। ਆਸਾਨੀ ਦੇ ਨਾਲ ਉਹਨਾਂ ਨੂੰ ਕਰਜ਼ੇ ਨਹੀਂ ਮਿਲਦੇ, ਜਦੋਂ ਕਿ ਵੱਡੇ ਕਿਸਾਨ ਸਬਸਿਡੀ ਵਾਲੇ ਵੱਡੇ ਕਰਜ਼ੇ ਲੈ ਜਾਂਦੇ ਹਨ ਅਤੇ ਆਮ ਤੌਰ 'ਤੇ ਦੇਖਿਆ ਜਾਂਦਾ ਉਹ ਕੰਮ ਧੰਦੇ ਵੀ ਨਹੀਂ ਕਰਦੇ। ਪਰ ਛੋਟੇ ਕਿਸਾਨ ਹੈ ਜਿਹੜਾ, ਉਸ ਨੂੰ ਇਸ ਵੇਲੇ ਸਭ ਤੋਂ ਜ਼ਿਆਦਾ ਮਜਬੂਰੀ ਦਾ ਸਾਹਮਣਾ ਕਰਨਾ ਪ ਪੈ ਰਿਹਾ ਹੈ। ਸਰਕਾਰਾਂ ਨੂੰ ਚਾਹੀਦਾ ਕਿ ਉਹ ਕਿਸਾਨਾਂ ਨੂੰ ਜਿਸ ਤਰ੍ਹਾਂ ਮਜ਼ਦੂਰਾਂ ਦੇ ਲਈ ਨਰੇਗਾ ਸਕੀਮ ਸ਼ੁਰੂ ਕਰੀ ਹੈ, ਇਸ ਤਰ੍ਹਾਂ ਉਹਨਾਂ ਨੂੰ ਵੀ ਨਰੇਗਾ ਦੇ ਅਧੀਨ ਲੈ ਕੇ ਆਉਣ ਅਤੇ ਹੋਰ ਉਹਨਾਂ ਨੂੰ ਸਿੱਧੀਆਂ ਸਬਸਿਡੀਆਂ ਦੇਣ ਅਤੇ ਉਹਨਾਂ ਦੀ ਬੱਚਿਆਂ ਦੀ ਸਿੱਖਿਆ ਫਰੀ ਕੀਤੀ ਜਾਵੇ ਅਤੇ ਬੱਚਿਆਂ ਨੂੰ ਖਾਸ ਤੌਰ 'ਤੇ ਖੇਤੀ ਨਾਲ ਸੰਬੰਧਿਤ ਸਿੱਖਿਆ ਦੇ ਵਿੱਚ ਨਿਪੁੰਨਤਾ ਹਾਸਲ ਕਰਾਈ ਜਾ ਸਕੇ, ਚਾ ਤਾਂ ਜੋ ਦੇਸ਼ ਦਾ ਇਹ ਅੰਨਦਾਤਾ ਆਪਣੇ ਪੈਰਾਂ ਸਿਰ ਖੜ੍ਹਾ ਹੋ ਸਕੇ ਅਤੇ ਦੇਸ਼ ਦੇ ਨਿਰੰਤਰ ਨਿਰਮਾਣ ਦੇ ਵਿੱਚ ਸਹਾਈ ਹੋ ਸਕੇ। ਦੋਸਤੋ, ਆਸ ਕਰਦੇ ਹਾਂ ਕਿ ਤੁਹਾਨੂੰ ਇਹ ਚਰਚਾ ਪਸੰਦ ਆਈ ਹੋਵੇਗੀ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ।